ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, Amritpal ਤੇ ਉਸ ਦੇ ਸਾਥੀਆਂ ਤੇ ਦੂਜੀ ਵਾਰ NSA ਲਾਉਣ ਦੇ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਔਰ ਸੁਣਵਾਈ ਦੌਰਾਨ ਪੰਜਾਬ ਸਰਕਾਰ ਨੇ ਆਪਣਾ ਜਵਾਬ ਦਿੱਤਾ ਹੈ। ਜਦੋਂ ਪਿਛਲੀ ਵਾਰ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ ਤਾਂ ਹਾਈ ਕੋਰਟ ਨੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਕੋਲੋਂ ਜਵਾਬ ਮੰਗਿਆ ਸੀ, ਇਸ ਮਾਮਲੇ ਦੇ ਵਿੱਚ ਜਵਾਬ ਮੰਗਿਆ ਸੀ। ਪਰ ਉੱਥੇ ਹੀ ਦੱਸ ਦਈਏ ਕਿ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਆਪਣਾ ਜਵਾਬ ਦਿੱਤਾ ਹੈ। ਤਾਂ ਪੰਜਾਬ ਸਰਕਾਰ ਨੇ ਕਿਹਾ ਹੈ ਕਿ Amritpal ਅਤੇ ਉਸ ਦੇ ਸਾਥੀ ਮੁੱਖ ਮੰਤਰੀ ਦੀ ਜਾਨ ਲਈ ਖਤਰਾ ਨੇ, ਤਾਂ ਇਸੇ ਲਈ Amritpal ਤੇ ਉਸ ਦੇ ਸਾਥੀਆਂ ਤੇ ਦੂਜੀ ਵਾਰ NSA ਲਗਾਈ ਗਈ ਹੈ। ਵੱਖ-ਵੱਖ ਸੋਸ਼ਲ ਮੀਡੀਆ ਪੋਸਟਾਂ, ਜੋ ਸੋਸ਼ਲ ਮੀਡੀਆ ਪਲੇਟਫਾਰਮ ਤੇ ਜੋ ਪੋਸਟਾਂ ਅਪਲੋਡ ਕੀਤੀਆਂ ਗਈਆਂ, ਜੋ ਵੀਡੀਓਜ਼ ਅਪਲੋਡ ਕੀਤੀਆਂ ਗਈਆਂ, ਉਹਨਾਂ ਦਾ ਹਵਾਲਾ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਔਰ ਇਹ ਕਿਹਾ ਗਿਆ ਕਿ Amritpal ਤੇ ਉਸ ਦੇ ਸਾਥੀ ਮੁੱਖ ਮੰਤਰੀ ਦੀ ਜਾਨ ਲਈ ਖਤਰਾ ਨੇ, ਇਸੇ ਕਰਕੇ Amritpal ਤੇ ਉਸ ਦੇ ਸਾਥੀਆਂ ਤੇ ਦੂਜੀ ਵਾਰ NSA ਲਗਾਈ ਗਈ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। Amritpal ਤੇ ਸਾਥੀਆਂ ਤੇ ਦੂਜੀ ਵਾਰ ਲੱਗੀ NSA ਦਾ ਇਹ ਮਾਮਲਾ ਹੈ। ਇਸ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਹੈ, ਕਿਉਂਕਿ ਜਦੋਂ ਪਿਛਲੀ ਵਾਰ ਸੁਣਵਾਈ ਹੋਈ ਸੀ ਤਾਂ ਹਾਈ ਕੋਰਟ ਨੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਕੋਲੋਂ ਜਵਾਬ ਮੰਗਿਆ ਸੀ। ਤਾਂ ਹੁਣ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਆਪਣਾ ਜਵਾਬ ਦਿੱਤਾ ਹੈ। ਜੋ ਸੋਸ਼ਲ ਮੀਡੀਆ ਪਲੇਟਫਾਰਮ ਤੇ ਪੋਸਟਾਂ ਅਪਲੋਡ ਕੀਤੀਆਂ ਗਈਆਂ, ਜੋ ਵੀਡੀਓਜ਼ ਅਪਲੋਡ ਕੀਤੀਆਂ ਗਈਆਂ, ਉਹਨਾਂ ਦਾ ਹਵਾਲਾ ਦਿੱਤਾ ਗਿਆ ਔਰ ਪੰਜਾਬ ਸਰਕਾਰ ਵੱਲੋਂ ਹਵਾਲਾ ਦਿੰਦੇ ਹੋਏ ਕਿਹਾ ਗਿਆ ਹੈ ਕਿ Amritpal ਤੇ ਉਸਦੇ ਸਾਥੀਆਂ CM ਮਾਨ, ਜਿਹੜੇ ਸਾਥੀ ਨੇ ਉਹ CM ਮਾਨ ਦੀ ਜਾਨ ਲਈ ਖਤਰਾ ਨੇ ਔਰ ਇਸੇ ਲਈ Amritpal ਤੇ ਅਤੇ ਉਸਦੇ ਸਾਥੀਆਂ ਤੇ ਦੂਜੀ ਵਾਰ NSA ਲਗਾਈ ਗਈ ਹੈ। ਔਰ ਇਹ ਵੀ ਦੱਸ ਦਈਏ ਕਿ ਅਜਨਾਲਾ ਪੁਲਿਸ ਥਾਣੇ ਦੇ ਬਾਹਰ ਦੀ ਵੀਡੀਓ ਦਾ ਹਵਾਲਾ ਦਿੱਤਾ ਗਿਆ ਹੈ ਔਰ ਵੀਡੀਓ 'ਚ CM ਦਾ ਬੇਅੰਤ ਸਿੰਘ ਵਰਗਾ ਹਾਲ ਕਰਨ ਦੀ ਗੱਲ ਕਹੀ ਗਈ ਹੈ। ਔਰ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਅਜਨਾਲਾ ਥਾਣੇ ਦੀ ਘਟਨਾ ਦਾ ਜ਼ਿਕਰ ਕਰ ਲਈਏ ਤਾਂ ਫਰਵਰੀ 2023 ਦੇ ਵਿੱਚ ਜਿਹੜੀ ਹਿੰਸਾ ਹੋਈ ਸੀ, ਤਣਾਅਪੂਰਨ ਮਾਹੌਲ ਦੇਖਣ ਨੂੰ ਮਿਲਿਆ ਸੀ, ਜਦੋਂ Amritpal ਆਪਣੇ ਸਾਥੀਆਂ ਦੇ ਨਾਲ ਅਜਨਾਲਾ ਥਾਣੇ ਦਾ ਰੁਖ ਕਰਦੇ ਨੇ, ਉਹਨਾਂ ਦੇ ਨਾਲ ਜਿਹੜੀ ਸੰਗਤ ਵੀ ਮੌਜੂਦ ਹੁੰਦੀ ਹੈ ਔਰ ਉੱਥੇ ਜਿਹੜਾ ਉਹਨਾਂ ਦਾ ਸਾਥੀ ਸੀ ਤੂਫਾਨ ਸਿੰਘ, ਉਸ ਨੂੰ ਜਲਦ ਰਿਹਾ ਕਰਨ ਦੀ ਮੰਗ ਨੂੰ ਲੈ ਕੇ ਉਹ ਥਾਣੇ ਦਾ ਘਿਰਾਵ ਕਰਦੇ ਨੇ। ਪਰ ਉੱਥੇ ਜਿੱਥੇ ਤਣਾਅਪੂਰਨ ਮਾਹੌਲ ਦੇਖਣ ਨੂੰ ਮਿਲਿਆ, ਪਰ ਗੱਲ ਕਰ ਲਈਏ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਦੀ ਸੁਣਵਾਈ ਹੁੰਦੀ ਹੈ ਔਰ ਪੰਜਾਬ ਸਰਕਾਰ ਵੱਲੋਂ ਜਿਹੜੀ ਸੋਸ਼ਲ ਮੀਡੀਆ ਤੇ ਉਸ ਸਮੇਂ ਜੋ ਪੋਸਟਾਂ ਪਾਈਆਂ ਗਈਆਂ ਉਸ ਦਾ ਹਵਾਲਾ ਦਿੱਤਾ ਗਿਆ ਔਰ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਜਵਾਬ ਦਿੱਤਾ ਕਿ Amritpal ਅਤੇ ਉਸ ਦੇ ਸਾਥੀ ਮੁੱਖ ਮੰਤਰੀ ਦੀ ਜਾਨ ਲਈ ਖਤਰਾ ਨੇ ਔਰ ਇਸੇ ਲਈ Amritpal ਅਤੇ ਉਸ ਦੇ ਸਾਥੀਆਂ ਤੇ ਦੂਜੀ ਵਾਰ NSA ਲਗਾਈ ਗਈ ਹੈ। ਤਾਂ ਇਸ ਵਕਤ ਫੋਨ ਲਾਈਨ ਤੇ ਚੰਡੀਗੜ੍ਹ ਤੋਂ ਸਾਡੇ ਪੱਤਰਕਾਰ ਸੁਮਿਤ ਜੁੜੇ ਨੇ। ਸੁਮਿਤ, ਕੀ ਕੁਝ ਜਾਣਕਾਰੀ ਹੈ, ਦੂਜੀ ਵਾਰ NSA ਲਾਉਣ ਦੇ ਮਾਮਲੇ ਦੇ ਵਿੱਚ ਇਹ ਸੁਣਵਾਈ ਹੋਈ ਹੈ ਔਰ ਪੰਜਾਬ ਸਰਕਾਰ ਨੇ ਵੀ ਆਪਣਾ ਜਵਾਬ ਦਿੱਤਾ ਹੈ?
ਦੇਖੋ, NSA ਲਾਉਣ ਨੂੰ ਲੈ ਕੇ, ਕਿਉਂਕਿ ਡਿਟੈਂਸ਼ਨ ਜਿਸ ਤਰ੍ਹਾਂ ਦੇ ਨਾਲ ਇੱਕ ਸਾਲ ਹੋਰ ਵਧਾ ਦਿੱਤੀ ਗਈ ਹੈ, ਤਾਂ ਉਹਨੂੰ ਲੈ ਕੇ ਜਿੰਨੇ ਵੀ Amritpal ਜਾਂ ਉਹਨਾਂ ਦੇ ਜਿਹੜੇ ਬਾਕੀ ਸਾਥੀ ਨੇ, ਉਹਨਾਂ ਦੇ ਵੱਲੋਂ ਪਟੀਸ਼ਨਸ ਨੇ ਜਿਹੜੀਆਂ ਦਾਖਲ ਕੀਤੀਆਂ ਨੇ। ਹਾਲਾਂਕਿ ਉਹਨਾਂ ਨੇ ਵੀ ਕਈ ਗਰਾਊਂਡ ਦਿੱਤੇ ਨੇ ਕਿ NSA ਹਟਾਈ ਜਾਵੇ, ਜਿਹਦੇ ਵਿੱਚ ਉਹਨਾਂ ਨੇ ਤਾਂ ਇੱਥੇ ਤੱਕ ਨਕਾਰਤਾ ਕਿ Amritpal ਦੇ ਸਾਥੀ ਹੈ ਹੀ ਨਹੀਂ। ਕਈਆਂ ਨੇ ਤਾਂ ਪਟੀਸ਼ਨ 'ਚ ਇਸ ਤਰ੍ਹਾਂ ਦਾ ਜ਼ਿਕਰ ਕਰਿਆ। ਪਰ ਗੱਲ ਆ ਗਈ ਕਿ NSA ਆਖਰ ਕਿਉਂ ਲਾਇਆ ਗਿਆ। NSA ਜਿੱਥੇ ਤਾਂ ਇੱਕ ਗਰਾਊਂਡਸ ਜਿਹੜੀਆਂ ਪੁਰਾਣੀਆਂ ਵੀ ਹੈਗੀਆਂ ਨੇ ਕਿ ਉਸ ਸਮੇਂ ਦੇ ਦੌਰਾਨ ਜਦੋਂ ਲਾਇਆ ਗਿਆ ਸੀ, ਉਹ ਵੀ ਸਿਚੁਏਸ਼ਨ ਐਜ਼ ਪ੍ਰੈਜ਼ੈਂਟ ਇਸੇ ਤਰ੍ਹਾਂ ਦੇ ਨਾਲ ਹੈ। ਇੱਥੋਂ ਤੱਕ ਗੱਲ ਕੀਤੀ ਜਾਵੇ ਕਿ ਜਿਹੜੇ ਪੋਸਟਾਂ ਨੇਗੀਆਂ, ਜੇ ਹੁਣ ਪੋਸਟਾਂ ਦਾ ਜ਼ਿਕਰ ਕਰੀਏ ਤਾਂ ਜਿਵੇਂ ਬਘੇਲ ਸਿੰਘ ਹੋਰਾਂ ਦੀ ਪੋਸਟ ਹੈ, ਚਾਹੇ ਗੁਰਪਤਵੰਤ ਪੰਨੂ ਦੀ ਪੋਸਟ ਹੈ। ਗੁਰਪਤਵੰਤ ਪੰਨੂ ਦੇ ਤਾਂ ਕਈ ਫੋਨ ਕਾਲਸ ਵੀ ਜਿਸ ਤਰ੍ਹਾਂ ਦੇ ਨਾਲ ਆਉਂਦੇ ਨੇ, ਮੀਡੀਆ ਨੂੰ ਵੀ ਆਉਂਦੇ ਨੇ, ਤਾਂ ਉਹਨਾਂ ਦੇ ਵਿੱਚ ਮੁੱਖ ਮੰਤਰੀ ਨੂੰ ਸਿੱਧੇ ਤੌਰ ਤੇ ਕਈ ਜਗ੍ਹਾ ਤੇ ਟਾਰਗੇਟ ਕਰਿਆ ਜਾਂਦਾ ਹੈ। ਉਹੀ ਏਜੰਡੇ ਨੂੰ ਕੋਲੈਬੋਰੇਟ ਕਰਦੇ ਹੋਏ ਇਹ ਚੀਜ਼ ਦਰਸਾਈ ਗਈ ਹੈ ਕਿ Amritpal ਹੋਰਾਂ ਦੇ ਨਾਲ ਨੂੰ ਵੀ ਲੈ ਕੇ ਕਿਸੇ ਨਾ ਕਿਸੇ ਤਰ੍ਹਾਂ ਦਾ ਖਤਰਾ ਪੈਦਾ ਹੋ ਸਕਦਾ ਹੈ, ਕਿਉਂਕਿ ਜਦੋਂ ਵੀ ਕੋਈ ਡਿਟੈਂਸ਼ਨ ਵਧਾਈ ਜਾਂਦੀ ਹੈ, ਉਹਦਾ ਭਾਵ ਇਹ ਹੁੰਦਾ ਵੀ ਜੇਕਰ ਇਹ ਸ਼ਖਸ ਬਾਹਰ ਆਉਂਦਾ ਤਾਂ ਕਿਸ ਤਰ੍ਹਾਂ ਦਾ ਹਾਲਾਤ ਬਣੂਗਾ। ਉਹਦੇ ਵਿੱਚ ਚਾਹੇ ਮੁੱਖ ਮੰਤਰੀ ਹੋਣ, ਚਾਹੇ ਸੂਬੇ ਦਾ ਮਾਹੌਲ ਹੋਵੇ, ਤਮਾਮ ਚੀਜ਼ਾਂ ਨੂੰ ਆਧਾਰ ਬਣਾਇਆ ਗਿਆ। ਜਿਹੜੀਆਂ ਪੋਸਟਾਂ ਵੀ ਅਸੀਂ ਦਿਖਾ ਰਹੇ ਹਾਂ, ਇਹ ਪੋਸਟਾਂ ਦਾ ਵੀ ਜ਼ਿਕਰ ਕੋਰਟ ਦੇ ਵਿੱਚ ਹੋਇਆ ਕਿ ਆਖਰ ਇਹਨਾਂ ਦੇ ਵਿੱਚ ਵੀ ਜਿਹੜੀ ਸ਼ਬਦਾਵਲੀ ਹੈ, ਇੱਥੇ ਤੱਕ ਕਿਹਾ ਗਿਆ ਕਿ Amritpal ਨੂੰ ਛੁਡਾਉਣ ਦੇ ਵਾਸਤੇ ਤੁਸੀਂ ਜਹਾਜ਼ ਵਾਲੀ ਇੱਕ ਪੋਸਟ ਦੇਖ ਰਹੇ ਹੋਵੋਗੇ, ਉਹਦੇ ਵਿੱਚ ਇਹ ਗੱਲ ਦਿਖਾਈ ਗਈ ਹੈ ਕਿ ਜਿਹੜਾ ਕੰਧਾਰ ਹਾਈਜੈਕ ਹੋਇਆ ਸੀਗਾ, ਉਹਦਾ ਵੀ ਜ਼ਿਕਰ ਕਰਿਆ ਗਿਆ ਵੀ ਇਸ ਤਰ੍ਹਾਂ ਦੀ ਹਾਈਜੈਕਿੰਗ ਹੋ ਸਕਦੀ ਹੈ। ਯਾਨੀ ਕਿ ਕਈ ਮਨਸੂਬੇ ਇਸ ਤਰ੍ਹਾਂ ਦੇ ਦਿਖਾਏ ਨੇ ਕਿ Amritpal ਦੇ ਜਦੋਂ ਇਸ ਤਰ੍ਹਾਂ ਦੇ ਲੋਕਾਂ ਦੇ ਨਾਲ ਕੋਲੈਬੋਰੇਸ਼ਨ ਹੈਗੀ ਆ, ਤਾਂ ਜੇ ਬਾਹਰ ਆਉਂਦੇ ਨੇ ਜਾਂ ਉਹਨਾਂ ਦੇ ਸਾਥੀ ਬਾਹਰ ਆਉਂਦੇ ਨੇ ਤਾਂ ਇਹ ਖਤਰਾ ਪੈਦਾ ਹੋ ਸਕਦੇ ਨੇ। ਹਾਲਾਂਕਿ Amritpal ਤੇ ਉਹਨਾਂ ਦੇ ਸਾਥੀਆਂ ਦੇ ਜਿਹੜੇ ਵਕੀਲ ਨੇ, ਉਹਨਾਂ ਦੇ ਵੱਲੋਂ ਇਸ ਚੀਜ਼ ਨੂੰ ਟੋਟਲ ਤੌਰ ਤੇ ਅਪੋਜ਼ ਕੀਤਾ ਗਿਆ ਵਾਰੀ-ਵਾਰੀ ਤੇ NSA ਹਟਾਉਣ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਗੱਲ ਇਹ ਹੈ ਵੀ ਇਹ ਮਾਨਯੋਗ ਅਦਾਲਤ ਨੇ ਦੇਖਣਾ ਕਿ ਜਿਹੜਾ NSA ਲਾਉਣ ਦਾ ਗਰਾਊਂਡ ਜਿਹੜਾ ਬਣਾਇਆ ਪ੍ਰਸ਼ਾਸਨ ਜਾਂ ਕਹੀਏ ਸਰਕਾਰ ਨੇ, ਉਹ ਕਿੰਨਾ ਕੁ ਜ਼ਿਆਦਾ ਮਜ਼ਬੂਤ ਹੈ, ਤੇ ਦੂਜੇ ਪਾਸੇ ਜੇਕਰ ਉਹਨੂੰ ਅਪੋਜ਼ ਕਰ ਰਹੇ ਨੇ ਜਿਹੜੇ ਸਾਹਮਣੇ ਖੜੇ ਵਕੀਲ ਨੇ, ਤਾਂ ਉਹ ਮਾਇਨੇ ਕਿੰਨੇ ਕੁ ਮਜ਼ਬੂਤ ਜਿਹੜੇ ਰਹਿੰਦੇ ਨੇਗੇ। ਇਹ ਚੀਜ਼ ਖੈਰ ਜੇ ਕਹੀਏ ਮਾਨਯੋਗ ਅਦਾਲਤ ਤੈਅ ਕਰੂਗੀ, ਪਰ ਸਰਕਾਰਾਂ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਖਤਰਾ ਜ਼ਰੂਰ ਜਤਾ ਰਹੀਆਂ ਨੇ, ਕਿਉਂਕਿ ਇੱਕ ਪੋਸਟ ਦੇ ਵਿੱਚ ਇਹ ਵੀ ਜ਼ਿਕਰ ਹੈ ਜਿਹੜੀ ਕਿ ਐਨੈਕਸਚਰ ਦੇ ਵਿੱਚ ਇਨਕਲੂਡ ਕੀਤੀ ਗਈ ਹੈ ਕਿ ਜਿਹੜੇ ਹਾਲਾਤ ਮੁੱਖ ਮੰਤਰੀ ਬੇਅੰਤ ਸਿੰਘ ਹੋਰਾਂ ਦਾ ਜ਼ਿਕਰ ਹੈ, ਇੰਦਰਾ ਗਾਂਧੀ ਦਾ ਜ਼ਿਕਰ ਹੈ, ਕਿ ਉਸ ਤਰ੍ਹਾਂ ਦੇ ਨਾਲ ਵੀ ਜਿਹੜੇ ਹਾਲਾਤ ਨੇ ਉਹ ਐਸੀ ਹੋ ਜਾਣਗੇ ਜੇਕਰ Amritpal ਨੂੰ ਕੋਈ ਨੁਕਸਾਨ ਹੁੰਦਾ ਹੈ ਜਾਂ ਉਹਨਾਂ ਨੂੰ ਛੱਡਿਆ ਨਹੀਂ ਜਾਂਦਾ। ਇਸ ਤਰ੍ਹਾਂ ਦੀਆਂ ਪੋਸਟਾਂ ਨੇ ਜਿਹੜੀਆਂ ਉਹ ਅਨੈਕਸਚਰ ਦਾ ਜੇ ਕਹੀਏ ਕਿ ਅੰਗ ਬਣੀਆਂ ਨੇ, ਜਿਸ ਤੋਂ ਬਾਅਦ ਹੁਣ ਅੱਗੇ ਅਦਾਲਤ ਦਾ ਫੈਸਲਾ ਰਹੂਗਾ ਕਿ ਆਖਰ ਇਹਨਾਂ ਦੇ ਆਧਾਰ ਦੇ ਉੱਤੇ NSA ਵਧਾਈ ਜਾਣੀ ਚਾਹੀਦੀ, ਜਿਹੜੀ ਵਧਾਈ ਗਈ ਹੈ ਉਹ ਠੀਕ ਹੈ, ਜਾਂ ਫਿਰ ਇਹਨੂੰ ਲੈ ਕੇ ਹੋਰ ਤਰ੍ਹਾਂ ਦਾ ਕੋਈ ਰਾਹ ਹੈ ਜਿਹੜਾ ਉਹ ਨਿਕਲਦਾ ਹੋਇਆ ਦਿਖੂਗਾ।
ਜੀ, ਸ਼ੁਕਰੀਆ ਸੁਮਿਤ। ਤਾਂ ਸਾਡੇ ਪੱਤਰਕਾਰ ਨੇ ਵਧੇਰੇ ਜਾਣਕਾਰੀ ਇਸ ਮਾਮਲੇ ਦੇ ਨਾਲ ਜੁੜੀ ਹੋਈ ਦਿੱਤੀ। ਤਾਂ Amritpal ਅਤੇ ਉਸਦੇ ਸਾਥੀਆਂ ਤੇ ਦੂਜੀ ਵਾਰ ਲੱਗੀ NSA ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਔਰ ਹਾਈ ਕੋਰਟ ਨੇ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਆਪਣਾ ਜਵਾਬ ਦਿੱਤਾ ਹੈ ਔਰ ਹਵਾਲਾ ਦਿੱਤਾ ਗਿਆ, ਜੋ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀਡੀਓਜ਼ ਅਪਲੋਡ ਹੋਈਆਂ, ਜੋ ਪੋਸਟਾਂ ਅਪਲੋਡ ਹੋਈਆਂ, ਉਹਨਾਂ ਦਾ ਹਵਾਲਾ ਦਿੰਦੇ ਹੋਏ ਕਿਹਾ ਗਿਆ ਕਿ Amritpal ਅਤੇ ਉਸ ਦੇ ਸਾਥੀ CM ਦੀ ਜਾਨ ਲਈ ਖਤਰਾ ਨੇ ਔਰ ਇਸੇ ਲਈ Amritpal ਅਤੇ ਉਸ ਦੇ ਸਾਥੀਆਂ ਤੇ ਦੂਜੀ ਵਾਰ NSA ਲਗਾਈ ਗਈ ਹੈ। ਹਾਲਾਂਕਿ ਜਿਹੜੀ ਵੀਡੀਓ ਦਾ ਹਵਾਲਾ ਦਿੱਤਾ ਗਿਆ, ਉਸ ਵੀਡੀਓ ਦੇ ਵਿੱਚ CM ਦਾ ਬੇਅੰਤ ਸਿੰਘ ਵਰਗਾ ਹਾਲ ਕਰਨ ਦੀ ਗੱਲ ਕਹੀ ਗਈ।